ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੇਜੋ ਦੁਆਬਾ ਜੀ, ਜਿੱਥੇ ਖੱਡ ਦੇ ਵਿੱਚ ਪ- ਬਰਸਾਤੀ ਪਾਣੀ ਦੇ ਨਾਲ ਕਈ ਗੱਡੀਆਂ, ਅੱਗੇ ਇੱਕ ਗੱਡੀ ਇੱਥੇ ਫਸ ਗਈ ਸੀ ਜੀ, ਤੇ ਉਹਦੇ ਬਾਰੇ ਵੀ ਇੱਕ ਗੱਡੀ ਕੱਲ੍ਹ ਇੱਥੇ ਫਸ ਗਈ ਸੀ, ਉਹਦੇ ਬਾਰੇ ਵੀ ਜਾਣਕਾਰੀ ਲਈ। ਜਿਨ੍ਹਾਂ ਬੰਦਿਆਂ ਨੇ ਉਸ ਵੇਲੇ ਆਪਣੀ ਜਾਨ ਤੇ ਖੇਡ ਕੇ ਗੱਡੀ ਨੂੰ ਕੱਲ੍ਹ ਕੱਢਿਆ, ਪੰਜ ਜਾਨਾਂ ਬਚਾਈਆਂ, ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ?
ਮੇਰਾ ਨਾਮ ਜੀ ਰੋਹਿਤ ਜੈਨ, ਮੈਂਬਰ ਪੰਚਾਇਤ ਜੇਜੋਂ ਜੀ।
ਹਾਂਜੀ। ਹਾਂਜੀ, ਇਹ ਕੱਲ੍ਹ ਤੁਸੀਂ ਕਿੰਨੇ ਕੁ ਵਜੇ ਉਹ ਗੱਡੀ ਦੇ ਪਾਣੀ ਪਹਿਲਾਂ ਦੱਸੋ ਕਿੰਨੇ ਕੁ ਵਜੇ ਆਇਆ ਇੱਥੇ?
ਪਾਣੀ ਲਗਭਗ ਜੀ ਛੇ ਵਜੇ ਦੇ ਕਰੀਬ ਕਰੀਬ ਪਾਣੀ ਆ ਗਿਆ ਸੀਗਾ ਜੀ।
ਇਹ ਸਵੇਰੇ ਹੀ?
ਹਾਂਜੀ, ਸਵੇਰੇ।
ਠੀਕ ਆ।
ਅਸੀਂ ਸਾਢੇ ਛੇ ਵਜੇ ਜਿੱਦਾਂ ਸਾਡੇ ਵੱਡੇ ਭਾਈ ਸਾਹਿਬ ਕੋਠੇ ਚੜ੍ਹੇ ਸੀਗੇ ਜੀ, ਉਹਨਾਂ ਨੇ ਦੇਖਿਆ ਤੇ ਇੱਥੇ ਗੱਡੀ ਇੱਕ ਡਿੱਗੀ ਵੀ ਸੀਗੀ।
ਹਾਂਜੀ। ਠੀਕ ਹੈ ਜੀ।
ਉਹ ਹੱਥ ਮਾਰਦਾ ਪਿਆ ਸੀ ਕਿ ਮੈਨੂੰ ਬਚਾ ਲਓ।
ਹਾਂਜੀ।
ਉਹਨਾਂ ਨੇ ਮੈਨੂੰ ਥੱਲੇ ਫੋਨ ਕੀਤਾ, ਕਹਿੰਦੇ ਜੀ ਗੱਡੀ ਡਿੱਗੀ ਵੀ ਇੱਕ, ਬਚਾ ਲਓ।
ਹਾਂ ਹਾਂ।
ਅਸੀਂ ਜਿੱਦਾਂ ਵੀ ਡਰੈਸ ਸੀਗੀ, ਬਨੈਣ ਪਾਈ ਵੀ ਸੀਗੀ ਜੀ, ਮੈਂ ਇੱਦਾਂ ਹੀ ਖੱਡ 'ਚ ਆ ਗਿਆ।
ਠੀਕ ਹੈ।
ਇਹ ਭਾਈ ਸਾਹਿਬ ਵੀ ਇੱਥੇ ਸੀਗੇ ਜੀ ਨਾਲ, ਤੇ ਮੈਂ ਅਸੀਂ ਆ ਕੇ ਇੱਥੋਂ ਪਾਣੀ ਦੇ ਵਿੱਚੋਂ ਅੰਦਰ ਵੜ ਗਏ।
ਹਾਂਜੀ। ਗੱਡੀ ਕਿੱਥੇ ਲੁੱਟ ਗਈ ਸੀ? ਆ ਦਿਖਾ ਲਓ, ਮੈਂ ਕੈਮਰਾਮੈਨ ਕਹਿੰਦਾ ਖੱਡ ਦਿਖਾ ਲਓ।
ਗੱਡੀ ਇੱਥੇ ਡਿੱਗੀ ਸੀ, ਇੱਥੇ ਗੱਡੀ ਟੇਢੀ ਹੋ ਗਈ ਸੀਗੀ।
ਇਹ ਨਾਲ ਨਾਲ ਵਾ ਜੀ। ਇਹ ਆ ਉਹ ਜਗ੍ਹਾ ਜਿੱਥੇ ਗੱਡੀ ਅੱਗੇ ਵੀ ਇੱਥੇ ਫਸੀ ਸੀ, ਹੁਣ ਵੀ ਇੱਥੇ ਫ- ਫਸੀ ਆ। ਤਾਂ ਅੱਛਾ ਜੀ, ਫਿਰ ਗੱਡੀ ਇੱਥੇ ਫਸੀ ਪਈ, ਕਿੰਨਾ ਕੁ ਚਿਰ ਸਾਨੂੰ ਸੰਘਰਸ਼ ਕਰਨਾ ਪਿਆ ਉਹਨੂੰ ਕੱਢਣ ਦੇ ਲਈ?
ਸਾਨੂੰ ਘੱਟੋ ਘੱਟ ਪੌਣਾ ਘੰਟਾ ਸੰਘਰਸ਼ ਕਰਨਾ ਪਿਆ ਜੀ, ਕਿਉਂਕਿ ਅਸੀਂ ਕ੍ਰੈਸ਼ਰ ਤੋਂ ਜੇਸੀਬੀ ਮੰਗਾਈ ਸੀਗੀ ਜੀ।
ਹਾਂਜੀ। ਪਾਣੀ ਧੱਕ ਮਾਰਦਾ ਸੀ ਪੂਰੀ ਗੱਡੀ ਨੂੰ, ਉਧਰ ਧੱਕੀ ਜਾਂਦਾ ਸੀ।
ਪਾਣੀ ਧੱਕ ਮਾਰਦਾ ਸੀਗਾ ਜੀ, ਗੱਡੀ ਨੂੰ ਧੱਕਦਾ ਪਿਆ ਸੀਗਾ ਜੀ।
ਹਾਂਜੀ।
ਅਸੀਂ ਪਹਿਲਾਂ ਚਾਰ ਪੰਜ ਜਣੇ ਸੀਗੇ ਜੀ, ਫਿਰ ਉਸ ਤੋਂ ਬਾਅਦ ਦਸ ਬਾਰਾਂ ਮੁੰਡੇ ਹੋਏ ਥੱਲੇ ਵੜ ਕੇ ਜੀ।
ਹਾਂਜੀ।
ਅਸੀਂ ਜਾਣੀ ਕਿ ਗੋਡੇ ਗੋਡੇ ਤੱਕ ਅਸੀਂ ਜ਼ਮੀਨ 'ਚ ਧੱਸ ਗਏ ਸੀਗੇ ਔਰ ਸਾਡੇ ਇੰਨਾ ਇੰਨਾ ਜਾਣੀ ਕਿ ਪਾਣੀ ਆ ਗਿਆ ਸੀਗਾ।
ਹਾਂਜੀ। ਪਾਣੀ ਆ ਗਿਆ, ਬਗਲਾ ਮੁਤਾਬਕ ਆ ਗਿਆ।
ਅਸੀਂ ਫੇਰ ਵੀ ਆਪਣੇ ਜ਼ੋਰ ਨਾਲ ਦਸਾਂ ਮੁੰਡਿਆਂ ਨੇ ਗੱਡੀ ਚੱਕ ਕੇ ਜੀ ਪਿਛਲੇ ਟਾਇਰ ਉਹਦੇ ਨਾਲ ਉੱਪਰ ਰੱਖੇ, ਮੋਹਰਲਾ ਟਾਇਰ ਨਹੀਂ ਚੱਕ ਹੋਇਆ ਸਾਤੋਂ, ਰੇਤੇ ਨਾਲ ਦਬ ਹੋ ਗਿਆ।
ਅੱਛਾ, ਠੀਕ ਆ। ਉਹ ਰੇਤੇ ਨੂੰ ਦੱਬ ਹੋ ਗਿਆ। ਹਾਂ।
ਜਦੋਂ ਅਸੀਂ ਬਹੁਤ ਸੰਘਰਸ਼ ਕੀਤਾ ਜੀ ਤੇ ਗੱਡੀ ਦਾ ਮੋਹਰਲਾ ਟਾਇਰ ਨਹੀਂ ਚੱਕ ਹੋਇਆ, ਫਿਰ ਅਸੀਂ ਉੱਥੇ ਇੱਕ ਗੱਡੀ ਆਈ ਜੀ ਖੁੱਲੀ ਪਿਕਅਪ, ਉਹਨੂੰ ਟੋਚਨ ਪਾਇਆ, ਉਹਦੇ ਨਾਲ ਟੋਚਨ ਪਾ ਕੇ ਧੱਕਾ ਲਾ ਘੜੀਸੀ ਤਾਂ ਸਾਨੂੰ ਗੱਡੀ ਪਾਣੀ ਦਾ ਫਲੋ ਵੱਧ ਗਿਆ ਜ਼ਿਆਦਾ ਤੇ ਗੱਡੀ ਪਰੇ ਨੂੰ ਜਾਣ ਲੱਗ ਪਈ ਸੀਗੀ।
ਹਾਂਜੀ। ਹਾਂਜੀ। ਠੀਕ ਆ। ਠੀਕ ਆ, ਹੁਣ ਬਚਾਅ ਹੋ ਗਿਆ।
ਹਾਂਜੀ, ਹੁਣ ਬੱਚਿਆਂ ਦਾ ਬਚਾਅ ਹੋ ਗਿਆ ਜੀ।
ਚਲੋ ਠੀਕ ਹੈ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਭਾਜੀ, ਆਪਣਾ ਕੀ ਨਾਂ ਜੀ?
ਰਜੇਸ਼ ਕੁਮਾਰ।
ਜੋ ਨਾ ਬੋਲੋ।
ਰਜੇਸ਼ ਕੁਮਾਰ।
ਇਹ ਕੀ ਦੇਖਿਆ ਕੱਲ੍ਹ ਜਦੋਂ ਫਿਰ ਗੱਡੀ ਇੱਥੇ ਫਸੀ ਹੋਈ ਸੀ?
ਕੱਲ੍ਹ ਜਦੋਂ ਗੱਡੀ ਇੱਥੇ ਫਸੀ ਹੋਈ ਸੀ, ਮੈਂ ਜਦੋਂ ਆਇਆ, ਪਾਣੀ ਬਹੁਤ ਸੀਗਾ ਉੱਥੇ।
ਹਾਂਜੀ। ਹਾਂਜੀ। ਇਹ ਫਿਰ ਉਹ ਗੱਡੀ ਆਏ, ਤੁਸੀਂ ਵੀ ਦੇਖੇ ਕਿ ਰੌਲਾ ਪਾਉਂਦੇ ਸਾਨੂੰ ਬਚਾਓ?
ਹਾਂਜੀ।
ਹਾਂਜੀ, ਫਿਰ ਤੁਸੀਂ ਕੀ ਕੀਤਾ?
ਮੈਂ ਬੰਦੇ ਇਕੱਠੇ ਕਰਨ ਤੇ ਕਰ ਲੱਗ ਪਿਆ ਜੀ ਕੱਢਣ ਵਾਸਤੇ।
ਅੱਛਾ ਜੀ। ਤੁਹਾਡੀ ਤਾਂ ਫੋਟੋ ਮੈਂ ਦੇਖਦਾ ਪਾਣੀ ਦੇ ਵਿੱਚ ਸੀਗੀ, ਤੁਹਾਡੇ ਕੋਲ ਵੀਡੀਓ ਹੈਗੀ ਆ?
ਹਾਂਜੀ। ਵੀਡੀਓ ਹੋਣੀ ਹੈਗੀ ਹੈ ਜੀ।
ਵੀਡੀਓ ਮੇਰੇ ਕੋਲ ਮੈਂ ਬਣਾਈ ਜੀ ਵੀਡੀਓ।
ਹੈਗੀ ਆ, ਚਲੋ ਕੋਈ ਨਹੀਂ, ਬਾਅਦ ਚ ਕਲਿੱਪ ਲਾ ਦੇ। ਆ ਜਾਓ ਜਵਾਨ।
ਤੁਸੀਂ ਕੀ ਦੇਖਿਆ ਫਿਰ? ਆ ਜਾਓ ਜਦ ਦੇਖ।
ਭਾਜੀ ਉਹਨਾਂ ਦੇ ਨਾਲ ਸੀਗੇ।
ਅੱਛਾ, ਕੀ ਦੇਖਿਆ ਇੱਥੇ ਆ ਕੇ? ਗੱਡੀ ਫਸੀ ਹੋ?
ਗੱਡੀ ਫਸੀ ਹੋਈ, ਹਾਂਜੀ, ਤੇ
ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਪਾਣੀ ਦੇ ਵਿੱਚ ਨਾ ਆਓ?
ਨਾ।
ਆਓ ਜੀ, ਹੁਣ ਆਪਾਂ ਜੇਜੋ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਜੀ ਅਸ਼ੋਕ ਦਾ।
ਅੱਛਾ ਜੀ, ਇਹ ਜਦੋਂ ਗੱਡੀਆਂ ਇੱਥੇ ਅੱਗੇ ਇੱਕ ਗੱਡੀ 'ਚ ਅੱਗੇ ਨੋਵਾ ਦੇ ਬੰਦੇ ਜਿਹੜਾ ਨਾਕਾ ਆਪ ਲਾਉਂਦੇ ਕਾਲੇ ਦੁਆਲੇ ਨੂੰ ਲੋਕਾਂ ਦੇ ਬਚਾਅ ਦੇ ਲਈ?
ਨਹੀਂ, ਦੇਖੋ, ਪੁਲਿਸ ਨੇ ਨ- ਨਾਕਾ ਫੇਰ ਬਾਅਦ ਚ ਲੱਗਣ ਲੱਗਾ ਜੀ, ਉਹ ਪਹਿਲੇ ਕੋਈ ਨਾਕਾ ਨਹੀਂ ਸੀ।
ਹਾਂਜੀ, ਇਹ ਆਮ ਆਮ ਜਨਤਾ ਦਾ ਤੁਸੀਂ ਆਪਣੇ
ਹਾਂ, ਆਮ ਜਨਤਾ ਆ ਕੇ ਖੱਡ ਦੇਖਦੀ ਹੈ, ਦੇਖਣ ਆਉਂਦੀ ਹੈ।
ਆਮ ਜਨਤਾ ਦੇਖਣ ਆਉਂਦੀ ਹੈ ਜੀ।
ਅੱਛਾ, ਉਹ ਖੜ ਜਾਂਦੇ, ਉਹ ਗੱਡੀਆਂ ਰੋਕਦੇ ਕਿ ਨਾ ਜਾਓ, ਪਾਣੀ ਦਾ ਵਹਾਅ ਜੀ
ਹਾਂ, ਖੜ ਜਾਂਦੇ ਆ, ਗੱਡੀਆਂ ਨੂੰ ਰੋਕਦੇ ਆ ਤਾਂ, ਲੇਕਿਨ ਜਿਹੜਾ ਧੱਕਾ ਕਰਦਾ ਵਾ ਫਿਰ ਉਹ ਵੜ ਜਾਂਦਾ, ਤਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਹਾਂ ਕਰਦੇ ਆ।
ਕਰਦੇ ਆ। ਹਾਂਜੀ, ਇਹ ਮੈਂ ਅੱਗੇ ਵੀ ਤੇ ਪਾਣੀ ਜ਼ੋਰ ਨਾਲ ਇੱਥੇ ਆਉਂਦਾ?
ਅੱਗੇ ਵੀ ਪਾਣੀ ਕਈ ਹਾਦਸੇ ਹੋਏ ਆ, ਪਰ ਜਾਨਾਂ ਨਹੀਂ ਗਈਆਂ ਸੀਆਂ।
ਹਾਂਜੀ,
ਇਹ ਇਹ ਤੋਂ ਪਹਿਲੇ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਗਿਆਰਾਂ ਜਾਨਾਂ ਗਈਆਂ।
ਠੀਕ ਹੈ ਜੀ।
ਤੇ ਉਹਦੇ ਪਹਿਲੇ ਵੀ, ਹਾਂਜੀ, ਨੋਵਾ ਗੱਡੀ, ਉਹਦੇ ਪਹਿਲੇ ਵੀ ਲੋਕ ਹੜ੍ਹਦੇ ਆ ਔਰ ਪਸ਼ੂ ਵੀ ਹੜ੍ਹਦੇ ਆ, ਪਰ ਉਹ ਬਚ ਜਾਂਦੇ।
ਨੋਵਾ ਗੱਡੀ ਵਾਲੇ ਜਿਹੜੇ ਸੀ? ਹਾਂਜੀ, ਹਾਂ ਹਾਂਜੀ, ਠੀਕ ਹੈ। ਇਹ ਜਾਨਾ ਐਤਕੀ
ਤੇ ਇਹ ਐਤਕੀ ਜਾਨਾਂ ਗਈ।
ਅਸੀਂ ਤੁਹਾਡਾ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੀ ਕਿ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਤੁਸੀਂ ਇਹ ਮਾਨਵਤਾ ਦੀ ਸੇਵਾ ਕਰਦੇ ਰਹੋ। ਕੋਈ ਸਰਕਾਰ ਤੋਂ ਮੰਗ ਕਰਦੇ ਆ ਤੁਸੀਂ?
ਹਾਂਜੀ ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਬਈ ਇੱਥੇ ਪੁਲ ਬਣਨਾ ਚਾਹੀਦਾ, ਤੇ ਨਹੀਂ ਤਾਂ ਕਾਫੀ ਕਾਫੀ ਟਾਈਮ ਲੋਕਾਂ ਨੂੰ ਖੜ੍ਹਨਾ ਪੈਂਦਾ ਵਾ ਤੇ ਨੁਕਸਾਨ ਵੀ ਹੁੰਦੇ ਆ, ਆਲ ਦੁਆਲੇ ਵੀ ਨੁਕਸਾਨ ਕਰਦੇ, ਉਹ ਬੰਨ੍ਹ ਵੀ ਲੱਗਣੇ ਚਾਹੀਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਆ ਦੁਕਾਨਾਂ ਦਾ ਵੀ ਨੁਕਸਾਨ ਹੋਇਆ।
ਹਾਂਜੀ
ਹਾਂਜੀ, ਬਸਤੀ ਦੇ ਵਿੱਚ ਜਿਹੜੇ ਕੋਈ ਇਹਨਾਂ ਦੇ ਨੇੜੇ ਆ ਖੱਡ ਦੇ, ਉਹਨਾਂ ਦਾ ਵੀ ਥੋੜ੍ਹਾ ਡਰ ਹੈ ਵੀ ਉਹ ਵੀ ਢਾਹੇ ਗਿਰ ਪੈਣੇ ਆ।
ਹਾਂਜੀ,
ਸੋ ਇਹ ਸਾਰੇ ਬਚਾਅ ਵੀ ਹੋਣੇ ਚਾਹੀਦੇ ਆ ਜੀ।
ਠੀਕ ਹੈ,
ਹਾਂਜੀ,
ਧੰਨਵਾਦ ਜੀ। ਅਸੀਂ ਫੇਰ ਤੁਹਾਡਾ thank you ਕਹਿੰਦੇ ਆ। ਟ੍ਰੈਫਿਕ ਇੱਥੇ ਬਹੁਤ ਵਾ ਕਿ ਆਹ ਮੈਂ ਤੁਹਾਨੂੰ ਦਿਖਾਲੇ ਦਿੰਦਾ, ਆਹ ਸਿੰਗਲ ਏਰੀਆ ਵਾ ਜਿੱਥੇ ਜੀ ਆ ਗੱਡੀ ਆ ਰਹੀ ਆ, ਤਾਂ ਇੱਧਰ ਅਜੇ ਬਜਰੀ ਵਗੈਰਾ ਪੈਂਦੀ ਆ ਤੇ ਆਹ ਖੱਡ ਆ ਜੇਜੋਂ ਦੀ। ਇਹ ਆਹ ਸੜਕ ਤੋਂ ਜੇ ਫਿਰ ਇੱਧਰ ਗੱਡੀ ਪਾਣੀ ਦੇ ਵਿੱਚ ਜਾਂਦੀ ਆ, ਜਦੋਂ ਡਬਲ ਗੱਡੀ ਆਉਂਦੀ ਕੋਈ ਪਤਾ ਨਹੀਂ ਲੱਗਦਾ। ਇਹ ਲਗਭਗ ਢਾਈ ਤੋਂ ਤਿੰਨ ਫੁੱਟ ਨੀਵਾਂ ਥਾਂ ਹੋ ਜਾਂਦਾ, ਗੱਡੀ ਪਲਟੀ ਮਾਰ ਜਾਂਦੀ ਆ। ਆਹ ਉਹਦੀ ਰੇਤ ਤਾਂ ਪਾਈਓ ਇਹਨੂੰ ਪੂਰਨ ਦੇ ਲਈ, ਪਰ ਪਾਣੀ ਜ਼ਿਆਦਾ ਹੋਣ ਕਾਰਨ ਹਟ ਜਾਂਦੀ ਆ। ਵੱਟਿਆਂ ਦੀ ਵੀ ਰੋਕ ਲਾਈਓ ਆ। ਪਰ ਨਗਰ ਨਿਵਾਸੀਆਂ ਦੀ ਸਰਕਾਰ ਤੋਂ ਇਹੀ ਮੰਗ ਆ ਕਿ ਇੱਥੇ ਰੋਕਾਂ ਲਾਈਆਂ ਜਾਣ ਚੰਗੀਆਂ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਪੁਲ ਬਣਿਆ
ਮੈਂ ਫੇਰ ਦੁਬਾਰਾ ਤੁਹਾਡੀ ਸਾਰੀ ਟੀਮ the thank you ਕਰਦਾ ਕਿ ਮੈਨੂੰ ਉਮੀਦ ਹੈ ਕਿ ਅੱਗੇ ਤੋਂ ਵੀ ਤੁਸੀਂ ਲੋਕਾਂ ਨੂੰ ਬਚਾਉਂਦੇ ਰਹੋਗੇ, ਅਨਮੋਲ ਜ਼ਿੰਦਗੀਆਂ ਨੂੰ ਬਚਾਓਗੇ।
ਇੱਕ ਇਹ ਹੈ ਜੀ, ਬਈ ਟ੍ਰੈਫਿਕ ਇਹਦੇ ਉੱਤੇ ਹਿਮਾਚਲ ਪੰਜਾਬ ਦਾ ਜ਼ਿਆਦੇ ਹੈ ਤੇ ਇਹਦੇ ਉੱਤੇ ਪੁਲ ਬਣਨੇ ਦੀ ਬਹੁਤ ਜ਼ਰੂਰੀ।
ਹਾਂਜੀ। ਠੀਕ ਹੈ, ਪੁਲ ਵੀ ਬਹੁਤ ਜ਼ਰੂਰੀ ਹੈ ਕਿ ਮੈਂ ਸਰਕਾਰ ਨੂੰ ਬੇਨਤੀ ਕਰਦਾ, ਲੋਕਲ ਐਮਐਲਏ ਐਮਪੀ ਨੂੰ, ਕਿ ਇੱਥੇ ਪੁਲ ਜ਼ਰੂਰ ਬਣਾਇਆ ਜਾਵੇ।
ਹਾਂਜੀ।
ਨ- ਇੱਥੇ ਜਾਨਾਂ ਦਾ ਤਾਂ ਹੀ ਬਚਾਅ ਹੋ ਸਕਦਾ ਵਾ ਕਿ ਪੁਲ ਜ਼ਰੂਰ ਬਣਾਇਆ। ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਜੀ, ਜੇਜੋਂ ਖੱਡ ਤੋਂ ਲਾਈਵ ਜੀ। ਮੇਰਾ ਮੋਬਾਈਲ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਸੱਤ ਇੱਕ ਨੌਂ ਅੱਠ ਇੱਕ ਛੇ, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਫੇਰ ਦੁਬਾਰਾ thank you ਜੀ।